ਗਰਮੀਆਂ ਕਰਕੇ ਆਪਣਾ ਕੋਈ ਵੀ ਦਫ਼ਤਰੀ ਜਾਂ ਘਰ ਦਾ ਕੰਮਕਾਰ ਨਹੀਂ ਰੋਕ ਸਕਦੇ। ਅਜਿਹੇ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਗਰਮੀਆਂ ਦੇ ਵਿੱਚ ਹੋ ਜਾਂਦੀ ਹੈ ਕਿ ਸਾਨੂੰ ਆਪਣੀ ਸਕਿਨ ਦੇ ਉੱਤੇ ਛੋਟੇ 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 ਪੈਚਿਸ ਨਜ਼ਰ ਆਉਣ ਲੱਗ ਜਾਂਦੇ ਨੇ, ਛੋਟੇ ਛੋਟੇ ਫਿੰਸੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ, ਛੋਟੇ ਛੋਟੇ ਦਾਣੇ ਨਜ਼ਰ ਆਉਣ ਲੱਗ ਜਾਂਦੇ ਨੇ। ਅੱਜ ਤੁਸੀਂ ਚੌਲਾਂ ਤੋਂ ਕਰੀਮ ਦੀ ਗੱਲ ਕਰ ਰਹੇ ਹੋ, ਚੌਲਾਂ ਦਾ ਤੇ ਕਰੀਮ ਦਾ ਕੀ ਕੰਸਰਨ ਹੈ? ਚੌਲਾਂ ਤੋਂ ਕਰੀਮ ਕਿਵੇਂ ਬਣ ਸਕਦੀ ਹੈ?
ਜੈਪਨੀਜ਼ ਨੁਸਖਾ ਕਹਿ ਲਓ, ਕੋਰੀਅਨ ਨੁਸਖਾ ਕਹਿ ਲਓ, ਗਲਾਸ ਸਕਿਨ ਕਹਿ ਲਓ, ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਗਲਾਸ ਸਕਿਨ, ਜਿਹੜੀ ਗਲਾਸ ਵਾਂਗੂ ਤੁਹਾਡੀ ਜਿਹੜੀ ਚਿਹਰਾ ਨਾ ਉੱਦਾਂ ਗਲੋ ਕਰੇਗਾ ਜਿੱਦਾਂ ਗਲਾਸ ਲੱਗਾ ਹੁੰਦਾ, ਸ਼ੀਸ਼ੇ ਵਾਂਗੂ ਚਿਹਰਾ ਚਮਕੇਗਾ ਜੀ ਬਿਲਕੁਲ। ਤੇ ਇਹ ਮੇਰਾ ਚੈਲੰਜ ਹੈ, ਜਿਹੜੀ ਤਵਚਾ ਹੈ ਆਪਣੀ ਉਹ ਜਵਾਬ ਦੇ ਜਾਂਦੀ ਹੈ, ਉਹਦੇ ਉੱਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ, ਉਹਦੇ ਉੱਤੇ ਜਿਹੜਾ ਗਲੋ ਹੈ ਉਹ ਪਰਮਾਨੈਂਟਲੀ ਖਰਾਬ ਹੋ ਜਾਂਦਾ, ਰਿੰਕਲਸ ਪੈ ਜਾਂਦੇ ਨੇ। ਜਿਹੜੀ ਲੇਡੀ 40 ਸਾਲਾਂ ਦੀ ਹੈ ਉਹ 55 ਸਾਲਾਂ ਦੀ ਜਾਂ 60 ਸਾਲਾਂ ਦੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਡਿਊ ਟੂ ਕੈਮੀਕਲ ਵਾਲੀਆਂ ਜਿਹੜੀਆਂ ਕਰੀਮਾਂ ਵਰਤਣ ਕਰਕੇ। ਉਹਨਾਂ ਨੂੰ ਲੱਗਦਾ ਵੀ ਇਹ ਕਰੀਮ ਮਹਿੰਗੀ ਹੈ, ਇਹਦਾ ਰਿਜ਼ਲਟ ਬਹੁਤ ਸ਼ਾਨਦਾਰ ਮਿਲੇਗਾ ਮੈਨੂੰ, ਜਦ ਕਿ ਹੁੰਦਾ ਉਹ ਤੋਂ ਉਲਟੇ ਬਿਲਕੁਲ। ਉਹਦੇ ਵਿੱਚ ਜਿਹੜਾ ਕੈਮੀਕਲ ਹੁੰਦਾ ਉਹ ਟਾਈਮ ਦੇ ਟਾਈਮ 'ਤੇ ਬਹੁਤ ਵਧੀਆ ਅਸਰ ਕਰ ਜਾਂਦਾ, ਜਦੋਂ ਉਹ ਬੰਦ ਕਰਦੇ ਨਾਲ ਹੀ ਉਹਦਾ ਜਿਹੜਾ ਹੁੰਦਾ ਐਡਵਰਸ ਇਫੈਕਟ, ਉਹਦਾ ਉਲਟਾ ਅਸਰ ਸ਼ੁਰੂ ਹੋ ਜਾਂਦਾ।
ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਦੱਸ ਦਿਓ ਕਿ ਇਹ ਜਿਹੜੀ ਨੁਸਖਾ ਫਾਰਮੂਲਾ ਤੁਸੀਂ ਬਣਾਉਣਾ ਕਿਵੇਂ ਹੈ ਤੇ ਇਹਦਾ ਇਸਤੇਮਾਲ ਕਿਸ ਵੇਲੇ ਕਰਨਾ?
ਚਾਵਲਾਂ ਨੂੰ ਘੱਟੋ ਘੱਟ 2, 3, 4 ਵਾਰੀ ਧੋਣਾ, ਜਦੋਂ ਤੱਕ ਉਹਨਾਂ ਦੇ ਉੱਤੇ ਲੱਗਾ ਜਿਹੜਾ ਆਰਟੀਫਿਸ਼ੀਅਲ ਕਲਰ ਹੁੰਦਾ ਉਹ ਪ੍ਰੋਪਰਲੀ ਰਿਮੂਵ ਨਹੀਂ ਹੋਏਗਾ। ਜਦੋਂ ਕਲਰ ਉਹਦਾ ਚੇਂਜ ਹੋਣਾ ਬੰਦ ਹੋ ਗਿਆ, ਉਦੋਂ ਸਮਝੋ it means ਤੁਹਾਡੇ ਚਾਵਲ 100% ਜਿਹੜੇ ਕਲੀਨ ਹੋ ਗਏ ਨੇ।
ਮਤਲਬ
ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਦੁੱਧ ਨੂੰ ਇਹਦੇ ਵਿੱਚ, ਇਹਦੇ ਅੱਗੇ ਜਾਲੀ ਲਾ ਲੈਣੀ ਹੈ, ਜਿੱਦਾਂ ਆਪਾਂ ਜਾਲੀ ਲਾਈ ਆ, ਦੇਖੋ ਕੋਲੀ, ਹਾਂ ਪੋਣੀ ਲਾ ਲੈਣੀ ਹੈ। ਇੱਕ ਇੱਕ ਚਮਚ ਤੇਲ ਆਪਾਂ ਐਡ ਕਰਨ ਤੋਂ ਬਾਅਦ ਸਾਡੇ ਕੋਲ ਜਿਹੜੀ ਕਰੀਮ ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਆਹ ਦੇਖੋ ਜੀ, ਮੈਂ ਤੁਹਾਨੂੰ ਲਾ ਕੇ ਇਹਦਾ ਪੈਚ ਟੈਸਟ ਕਰਕੇ ਵੀ ਦਿਖਾ ਦਿੰਦਾ। ਆਹ ਦੇਖੋ, ਇਹ ਆਹ ਦੇਖੋ ਜੀ,
ਕੀ ਬਾਤ!
ਇਹਨੂੰ ਜਦੋਂ ਫਰੂਕੀ ਸਾਹਿਬ ਆਪਾਂ ਲਾ ਕੇ ਰੱਖਿਆ ਨਾ, ਤੇ ਆਹ ਜਿਹੜਾ ਮੇਰਾ ਆਹ ਪੀਸ ਹੈ ਨਾ, ਇਹ ਬਾਡੀ ਦੇ ਨਾਲ ਜਿਹੜਾ ਬਾਕੀ ਰੰਗ ਹੈ ਨਾ ਉਹ ਨਾਲ ਮੈਚ ਨਹੀਂ ਜੇ ਕਰਨਾ। ਜਿਹਨੇ ਆਹ ਚੀਜ਼ ਵਰਤ ਲਈ ਨਾ, ਉਹਨੂੰ ਸਭ ਕੁਛ ਹੀ ਫਿਰ ਉਸ ਤੋਂ ਬਾਅਦ ਧੁੰਦਲਾ ਧੁੰਦਲਾ ਨਜ਼ਰ ਆਉਂਦਾ, ਫਿੱਕਾ ਫਿੱਕਾ ਨਜ਼ਰ ਆਉਂਦਾ। ਵੀ ਜਿਹੜੀ ਚੀਜ਼ ਆਹ ਇਹ ਤਾਂ ਨੈਚੁਰਲ ਹੈਗੀ ਹੈਗੀ ਹੈ, ਪਰ ਜੋ ਇਹਦੇ ਰਿਜ਼ਲਟ ਨੇ ਉਹ ਉਹਦਾ ਤੇ ਮਤਲਬ ਕਿਆ ਬਾਤ ਹੈ ਵੀ ਉਹਦੇ 'ਤੇ ਪਰਫੋਰਮੈਂਸ ਆਪਾਂ ਕਹਿ ਦਈਏ ਵੀ ਕਿਸੇ ਵੀ ਕਰੀਮ ਨਾਲੋਂ ਜਿਹੜੀਆਂ ਬਾਜ਼ਾਰ 'ਚ ਅਵੇਲੇਬਲ ਹੈ, ਇਹ ਸਭ ਤੋਂ ਪਹਿਲਾਂ ਤਾਂ ਆਲ ਨੈਚੁਰਲ ਹੈ। ਇਹ ਆਹ ਦੇਖੋ ਜੀ, ਰੰਗ ਦਾ ਫਰਕ ਹੈਗਾ। ਆਹ ਦੇਖੋ, ਇੱਧਰੋਂ ਰੰਗ ਦੇਖੋ ਤੇ ਇੱਧਰੋਂ ਦੇਖੋ ਆਹ ਹੋ ਗਿਆ ਜੀ।
ਜੀ ਜੀ, ਬਸ 2-3 ਮਿੰਟਾਂ 'ਚ ਹੀ ਫਰਕ ਪਾਤਾ ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਗਰਮੀਆਂ ਦੇ ਵਿੱਚ ਅਸੀਂ ਆਪਣੇ ਕੰਮਕਾਰ ਵੀ ਕਰਨੇ ਨੇ, ਗਰਮੀਆਂ ਦੇ ਵਿੱਚ ਸਾਨੂੰ ਦੁਪਹਿਰੇ ਵੀ ਨਿਕਲਣਾ ਪੈਂਦਾ ਹੈ, ਗਰਮੀਆਂ ਦੇ ਵਿੱਚ ਸਾਨੂੰ ਵੇਲੇ ਕੁਵੇਲੇ ਨਿਕਲਣਾ ਪੈਂਦਾ ਹੈ, ਲੂੰ ਚੱਲਦੀ ਹੈ ਉਦੋਂ ਵੀ ਨਿਕਲਣਾ ਪੈਂਦਾ ਹੈ। ਯਾਨੀ ਕਿ ਅਸੀਂ ਗਰਮੀਆਂ ਕਰਕੇ ਆਪਣਾ ਕੋਈ ਵੀ ਦਫ਼ਤਰੀ ਜਾਂ ਘਰ ਦਾ ਕੰਮਕਾਰ ਨਹੀਂ ਰੋਕ ਸਕਦੇ।
ਅਜਿਹੇ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਗਰਮੀਆਂ ਦੇ ਵਿੱਚ ਹੋ ਜਾਂਦੀ ਹੈ ਕਿ ਸਾਨੂੰ ਆਪਣੀ ਸਕਿਨ ਦੇ ਉੱਤੇ ਛੋਟੇ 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 ਪੈਚਿਸ ਨਜ਼ਰ ਆਉਣ ਲੱਗ ਜਾਂਦੇ ਨੇ, ਛੋਟੇ ਛੋਟੇ ਫਿੰਸੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ, ਛੋਟੇ ਛੋਟੇ ਦਾਣੇ ਨਜ਼ਰ ਆਉਣ ਲੱਗ ਜਾਂਦੇ ਨੇ। ਸਾਨੂੰ ਲੱਗਣ ਲੱਗ ਜਾਂਦਾ ਕਿ ਗਰਮੀ ਕਰਕੇ ਜਿਹੜੀ ਸਾਡੀ ਸਕਿਨ ਹੈਗੀ ਹੈ ਉਹ ਘਬਰਾ ਗਈ ਹੈ ਜਾਂ ਡਰ ਗਈ ਹੈ। ਅਜਿਹੇ ਦੇ ਵਿੱਚ ਅੱਜ ਤੁਹਾਡੇ ਨਾਲ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ, ਉਹਨੇ ਤੁਹਾਡੀ ਸਕਿਨ ਦਾ ਅਸੀਂ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਰੱਖਿਆ ਕਵਚ ਕਹਿ ਲਈਏ ਤਾਂ ਇਹਦੇ ਵਿੱਚ ਵੀ ਕੋਈ ਅਤਿਕਥਨੀ ਨਹੀਂ ਹੋਏਗੀ। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਬਿਲਕੁਲ ਉਸੇ ਜਿਹੀ ਕਰੀਮ ਜਿਹੋ ਜਿਹੀਆਂ ਕਰੀਮਾਂ ਤੇ ਤੁਸੀਂ ਹਜ਼ਾਰਾਂ ਰੁਪਏ ਖਰਚ ਕੇ ਵੀ ਉਹ ਰਿਜ਼ਲਟ ਨਹੀਂ ਆਉਂਦਾ, ਤੁਹਾਨੂੰ ਤੁਹਾਡੀ ਰਸੋਈ ਦੇ ਵਿੱਚੋਂ ਦੇਣ ਵਾਲੇ ਨੇ। ਸਾਡੇ ਨਾਲ ਨੇ ਗੋਰਿਆਂ ਦੇ vaid ਵੈਦ ਹਰਸ਼ਵੀਰ, ਜਿਹੜਾ ਕਿ ਅੱਜ ਨੁਸਖਾ ਫਾਰਮੂਲਾ ਸਾਨੂੰ ਦੇਣ ਵਾਲੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਤੁਹਾਡਾ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਭੈਣ ਭਰਾ ਜੋ ਕਿ haqeeqat TV punjabi ਨੂੰ ਬਹੁਤ ਸਾਰਾ ਪਿਆਰ ਕਰਦੇ ਨੇ, ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਪਹਿਲਾਂ ਤੁਸੀਂ ਬਦਾਮਾਂ ਦੇ ਦੁੱਧ ਵਾਲੀ ਕਰੀਮ ਦਿੱਤੀ ਜਿਹਦਾ ਬੜਾ ਵਧੀਆ ਰਿਜ਼ਲਟ ਸਾਡੇ ਦਰਸ਼ਕਾਂ ਨੇ ਲਿਆ, ਤੇ ਉਸ ਤੋਂ ਬਾਅਦ ਤੁਸੀਂ ਲਾਲੀ ਭੁਖਾਊ ਜਿਹੜੀ ਕਰੀਮ ਬਣਾਈ ਦੇਸੀ, ਤੇ ਅੱਜ ਤੁਸੀਂ ਚੌਲਾਂ ਤੋਂ ਕਰੀਮ ਦੀ ਗੱਲ ਕਰ ਰਹੇ ਹੋ। ਚੌਲਾਂ ਦਾ ਤੇ ਕਰੀਮ ਦਾ ਕੀ ਕੰਸਰਨ ਹੈ? ਚੌਲਾਂ ਤੋਂ ਕਰੀਮ ਕਿਵੇਂ ਬਣ ਸਕਦੀ ਹੈ? ਪਹਿਲਾ ਸਵਾਲ ਤਾਂ ਮੇਰਾ ਇਹੀਓ ਹੈ।
ਦੇਖੋ ਜੀ, ਜਿਹੜੀਆਂ ਵੀ ਕੁਦਰਤੀ ਚੀਜ਼ਾਂ ਹੁੰਦੀਆਂ ਨੇ ਨਾ, ਉਹਨਾਂ ਨਾਲ ਜਦੋਂ ਆਪਾਂ ਜੁੜਾਂਗੇ ਸਾਡੀ ਸਕਿਨ ਆਟੋਮੈਟਿਕ ਤਰੀਕੇ ਨਾਲ ਗਲੋ ਕਰੇਗੀ, ਬਜਾਏ ਕਿ ਆਰਟੀਫਿਸ਼ੀਅਲ ਕੈਮੀਕਲ ਵਾਲੀਆਂ ਕਰੀਮਾਂ ਜਦੋਂ ਆਪਾਂ ਯੂਜ਼ ਕਰਦੇ ਹਾਂ ਉਦੋਂ ਤਾਂ ਆਪਣਾ ਨੂੰ ਉਹਨਾਂ ਚੀਜ਼ਾਂ ਦਾ ਬਹੁਤ ਸ਼ਾਨਦਾਰ ਰਿਜ਼ਲਟ ਮਿਲਦਾ। ਅਸੀਂ ਕਹਿੰਦੇ ਵੀ ਇੰਨਾ ਇੰਨਾ ਵਧੀਆ ਰਿਜ਼ਲਟ ਮਿਲਦਾ, ਇੰਨਾ ਵਧੀਆ ਰਿਜ਼ਲਟ ਮਿਲਦਾ ਵੀ ਜਿਹੜਾ ਵੀ ਉਹ ਯੂਜ਼ ਕਰਦਾ ਨਾ, ਉਹ ਕਹਿੰਦੇ ਵੀ ਇਹਦੀ ਆਹੀ ਕਰੀਮ ਮੈਂ ਪਹਿਲਾਂ ਕਿਉਂ ਨਹੀਂ ਯੂਜ਼ ਕੀਤੀ। ਬੰਦਾ ਤਾਰੀਫਾਂ ਕਰਦਾ ਨਹੀਂ ਥੱਕਦਾ ਉਹਦੀਆਂ। ਜਦੋਂ ਹੀ ਆਪਾਂ ਉਹਨੂੰ ਯੂਜ਼ ਕਰਨਾ ਬੰਦ ਕਰ ਦਿੰਦੇ ਹਾਂ, ਜਦੋਂ ਵੀ ਸਾਨੂੰ ਲੱਗਦਾ ਵੀ ਅਸੀਂ ਹੁਣ ਬਹੁਤ ਜ਼ਿਆਦਾ ਪੈਸੇ ਆਪਣੀ ਸੁੰਦਰਤਾ ਦੇ ਉੱਤੇ ਖਰਾਬ ਕਰ ਚੁੱਕੇ ਹਾਂ, ਸਪੈਸ਼ਲੀ ਮੈਂ ਜਿਹੜੀ ਗੱਲ ਕਹਿ ਰਿਹਾ ਵਾਂ ਪੈਸੇ ਖਰਾਬ ਕਰਨ ਵਾਲੀ, ਇਹ ਸਾਡੀਆਂ ਬੀਬੀਆਂ ਭੈਣਾਂ ਲਈ ਨੇ। ਉਹਨਾਂ ਨੂੰ ਲੱਗਦਾ ਵੀ ਇਹ ਕਰੀਮ ਮਹਿੰਗੀ ਹੈ, ਇਹਦਾ ਰਿਜ਼ਲਟ ਬਹੁਤ ਸ਼ਾਨਦਾਰ ਮਿਲੇਗਾ ਮੈਨੂੰ, ਜਦ ਕਿ ਹੁੰਦਾ ਉਹ ਤੋਂ ਉਲਟੇ ਬਿਲਕੁਲ। ਉਹਦੇ ਵਿੱਚ ਜਿਹੜਾ ਕੈਮੀਕਲ ਹੁੰਦਾ ਉਹ ਟਾਈਮ ਦੇ ਟਾਈਮ 'ਤੇ ਬਹੁਤ ਵਧੀਆ ਅਸਰ ਕਰ ਜਾਂਦਾ, ਜਦੋਂ ਉਹ ਬੰਦ ਕਰਦੇ ਨਾਲ ਹੀ ਉਹਦਾ ਜਿਹੜਾ ਹੁੰਦਾ ਐਡਵਰਸ ਇਫੈਕਟ, ਉਹਦਾ ਉਲਟਾ ਅਸਰ ਸ਼ੁਰੂ ਹੋ ਜਾਂਦਾ। ਜਦੋਂ ਉਲਟਾ ਅਸਰ ਸ਼ੁਰੂ ਹੋ ਜਾਂਦਾ ਤਾਂ ਫਿਰ ਉਹਨਾਂ ਨੂੰ ਮਜਬੂਰੀ ਦੇ ਵਿੱਚ ਉਸ ਤੋਂ ਵੀ ਮਹਿੰਗੀ ਕਰੀਮ ਦੇ ਉੱਤੇ ਪੈਸੇ ਹੋਰ ਲਾਉਣੇ ਪੈਂਦੇ ਨੇ ਮਜਬੂਰੀ ਦੇ ਵਿੱਚ, ਕਿਉਂਕਿ ਉਹਨਾਂ ਦੀ ਸੁੰਦਰਤਾ ਜਿਹੜੀ ਹੈ ਜਦੋਂ ਖਰਾਬ ਹੋ ਜਾਂਦੀ ਹੈ ਕਿਸੇ ਵੀ ਲੇਡੀ ਦੀ, ਤਾਂ ਉਹਨਾਂ ਦਾ ਕੌਨਫੀਡੈਂਸ ਲੂਜ਼ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਵੀ ਉਹਨਾਂ ਨੇ ਕਿਤੇ ਪਾਰਟੀ 'ਤੇ ਜਾਣਾ, ਉਹ ਕਹਿੰਦੀ ਮੈਂ ਇੱਦਾਂ ਦਾ ਚਿਹਰਾ ਲੈ ਕੇ ਜਾਵਾਂਗੀ। ਉਹ ਜਦੋਂ ਮਹਿੰਗੀਆਂ ਤੋਂ ਮਹਿੰਗੀਆਂ ਕਰੀਮਾਂ ਲਾ ਕੇ ਅੱਕ ਜਾਂਦੇ ਨੇ, ਉਦੋਂ ਤੱਕ ਜਿਹੜੀ ਤਵਚਾ ਹੈ ਆਪਣੀ ਉਹ ਜਵਾਬ ਦੇ ਜਾਂਦੀ ਹੈ, ਉਹਦੇ ਉੱਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ, ਉਹਦੇ ਉੱਤੇ ਜਿਹੜਾ ਗਲੋ ਹੈ ਉਹ ਪਰਮਾਨੈਂਟਲੀ ਖਰਾਬ ਹੋ ਜਾਂਦਾ, ਰਿੰਕਲਸ ਪੈ ਜਾਂਦੇ ਨੇ। ਜਿਹੜੀ ਲੇਡੀ 40 ਸਾਲਾਂ ਦੀ ਹੈ ਉਹ 55 ਸਾਲਾਂ ਦੀ ਜਾਂ 60 ਸਾਲਾਂ ਦੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਡਿਊ ਟੂ ਕੈਮੀਕਲ ਵਾਲੀਆਂ ਜਿਹੜੀਆਂ ਕਰੀਮਾਂ ਵਰਤਣ ਕਰਕੇ।
ਆਪਾਂ ਜਿਹੜੀ ਹੁਣ ਚੌਲਾਂ ਵਾਲੀ ਕਰੀਮ ਬਣਾਉਣ ਲੱਗੇ ਆ, ਇਹਨੂੰ ਆਪਾਂ ਕਹਿੰਦੇ ਆ ਜੈਪਨੀਜ਼ ਨੁਸਖਾ।
ਠੀਕ ਹੈ।
ਜੈਪਨੀਜ਼ ਨੁਸਖਾ ਕਹਿ ਲਓ, ਕੋਰੀਅਨ ਨੁਸਖਾ ਕਹਿ ਲਓ, ਗਲਾਸ ਸਕਿਨ ਕਹਿ ਲਓ। ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਗਲਾਸ ਸਕਿਨ, ਜਿਹੜੀ ਗਲਾਸ ਵਾਂਗੂ ਤੁਹਾਡੀ ਜਿਹੜੀ ਚਿਹਰਾ ਨਾ ਉੱਦਾਂ ਗਲੋ ਕਰੇਗਾ ਜਿੱਦਾਂ ਗਲਾਸ ਲੱਗਾ ਹੁੰਦਾ, ਸ਼ੀਸ਼ੇ ਵਾਂਗੂ ਚਿਹਰਾ ਚਮਕੇਗਾ ਜੀ ਬਿਲਕੁਲ।
ਠੀਕ ਹੈ। ਸ਼ੀਸ਼ੇ ਵਾਂਗੂ। ਠੀਕ ਹੈ।
ਅਤੇ ਇਹ ਮੇਰਾ ਚੈਲੰਜ ਹੈ, ਜਿਹੜੀ ਜਿਹੜੀ ਵੀ ਮੇਰੀ ਬੀਬੀ ਭੈਣ ਇਹਨੂੰ ਇਸਤੇਮਾਲ ਕਰੇਗੀ, ਪਲੀਜ਼ ਥੱਲੇ ਕਮੈਂਟ ਕਰਕੇ ਫਰੂਕੀ ਸਾਹਿਬ ਦੀ ਜਾਣਕਾਰੀ ਵਧਾਉਣ ਲਈ ਇਹਨਾਂ ਨੂੰ ਜ਼ਰੂਰ ਦੱਸਿਓ ਕਿ ਜਿਹੜੇ ਨੁਸਖੇ ਆਪਾਂ ਦੱਸਦੇ ਹਾਂ ਉਹਨਾਂ ਦਾ ਪ੍ਰੋਪਰਲੀ ਫਾਇਦਾ ਤੁਹਾਨੂੰ ਹੋਇਆ। ਜਿਹਨੂੰ ਜਿਹਨੂੰ ਵੀ ਫਾਇਦਾ ਹੋਇਆ, ਆਪਾਂ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਨੁਸਖਾ ਦੱਸਣ ਲੱਗੇ ਹਾਂ। ਇਹ ਨੁਸਖਾ ਤੁਸੀਂ ਘਰੇ ਬਣਾਉਣਾ, ਆਪ ਅਜਮਾਉਣਾ ਅਤੇ ਇਹਨੂੰ ਵੱਧ ਤੋਂ ਵੱਧ ਆਪਣੀਆਂ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰਨਾ। ਜਿਹੜੇ ਜਿਹੜੇ ਵੀ ਇਹਨਾਂ ਨੂੰ ਸ਼ੇਅਰ ਕਰਨਗੇ, ਆਪਾਂ ਉਹਨਾਂ ਲਈ ਇੱਕ ਖਾਸ ਇਨਾਮ ਵੀ ਰੱਖਿਆ, ਉਹ ਆਪਾਂ ਵੀਡੀਓ ਦੇ ਐਂਡ 'ਚ ਤੁਹਾਨੂੰ ਡਿਸਕਲੋਜ਼ ਕਰਾਂਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਕਿਹਨਾਂ ਲੋਕਾਂ ਵਾਸਤੇ ਅੱਜ ਤੁਸੀਂ ਇਹ ਬਣਾ ਰਹੇ ਹੋ? ਤੁਸੀਂ ਦੱਸ ਤਾਂ ਦਿੱਤਾ ਹੈ ਕਿ ਗਰਮੀਆਂ ਦਾ ਜਿਹੜਾ ਤੋਹਫਾ ਹੈਗਾ ਸਮਰ ਕਰੀਮ ਇਹਨੂੰ ਅਸੀਂ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਏਗੀ।
ਬਿਲਕੁਲ।
ਕਿਹਨਾਂ ਲੋਕਾਂ ਦੇ ਉੱਤੇ ਖਾਸ ਕਰਕੇ ਕੰਮ ਕਰਨ ਵਾਲਾ ਬਿਹਤਰੀਨ ਰਿਜ਼ਲਟ ਤੁਸੀਂ ਲਏ ਨੇ?
ਜੋ ਵੀ ਲੋਕ ਅੱਕ ਚੁੱਕੇ ਨੇ, ਪੱਕ ਚੁੱਕੇ ਨੇ ਮਹਿੰਗੇ ਟਰੀਟਮੈਂਟ ਤੋਂ, ਜਿਹੜੇ ਕਹਿੰਦੇ ਜੀ ਸਾਡੇ ਹੁਣ ਹੱਥ ਖੜ੍ਹੇ ਨੇ, ਅਸੀਂ ਹੋਰ ਪੈਸੇ ਇਨਵੈਸਟ ਨਹੀਂ ਕਰਨੇ ਚਾਹੁੰਦੇ ਜਾਂ ਨਹੀਂ ਕਰਾਂਗੇ, ਕਿਉਂਕਿ ਜਿਹੜਾ ਵੀ ਕੰਮ ਲਈ ਅਸੀਂ ਪੈਸੇ ਖਰਚਦੇ ਹਾਂ, ਜਦੋਂ ਉਸ ਚੀਜ਼ ਦਾ ਆਪਾਂ ਨੂੰ ਪ੍ਰੋਪਰ ਅਸਰ ਨਹੀਂ ਮਿਲਦਾ, ਫਾਇਦਾ ਨਹੀਂ ਮਿਲਦਾ, ਤਾਂ ਫਿਰ ਆਪਾਂ ਨੂੰ ਲੱਗਦਾ ਵੀ ਸਾਰਾ ਕੁਝ ਝੂਠ ਹੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਕਹਿੰਦਾ ਤੁਹਾਡੀ ਕਿਚਨ ਦੇ ਵਿੱਚ ਚਾਵਲ ਤਾਂ ਪਏ ਹੁੰਦੇ ਨੇ, ਦੁੱਧ ਵੀ ਪਿਆ ਹੁੰਦਾ, ਜਿਹੜੇ ਆ ਤੇਲ ਰੱਖੇ ਨੇ ਤਿੰਨੇ, ਇਹ ਵੀ ਪਏ ਹੁੰਦੇ ਨੇ ਆਮ ਤੌਰ 'ਤੇ, ਕੋਈ ਖਾਸ ਮਹਿੰਗੀ ਚੀਜ਼ ਨਹੀਂ ਹੈਗੀ, ਕੋਈ ਮਹਿੰਗੀ ਆਈਟਮ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ।
ਜ਼ੈਤੂਨ ਦਾ ਤੇਲ ਹੈ, ਨਾਰੀਅਲ ਦਾ ਤੇਲ ਹੈ ਅਤੇ ਆਪਣਾ ਦੂਜਾ ਇਹ ਬਦਾਮਾਂ ਦਾ ਤੇਲ ਹੈ।
ਬਦਾਮ।
ਆਹ ਤਿੰਨੇ ਤੇਲ ਆਪਣੀ ਕਿਚਨ ਦੇ ਵਿੱਚ ਆਮ ਤੌਰ 'ਤੇ ਪਏ ਹੁੰਦੇ ਨੇ, ਜੇ ਨਹੀਂ ਵੀ ਪਏ ਹੁੰਦੇ ਤਾਂ ਆਪਾਂ ਆਰਾਮ ਨਾਲ ਇਹਨਾਂ ਨੂੰ ਕਰ ਸਕਦੇ ਹਾਂ।
ਠੀਕ ਹੈ।
ਇਹਦੇ ਵਿੱਚੋਂ ਜਿਹੜਾ ਇੱਕ ਤੇਲ ਹੈ ਉਹ ਆਪਸ਼ਨਲ ਹੈ, ਤੁਸੀਂ ਯੂਜ਼ ਕਰਨਾ ਚਾਹੋ ਕਰ ਲਓ, ਨਹੀਂ ਯੂਜ਼ ਕਰਨਾ ਚਾਹੋ ਤਾਂ ਨਾ ਕਰੋ। ਇਹ 'ਚ ਦੋ ਤੇਲ ਵੀ ਮੋਰ ਦੈਨ ਸਫੀਸ਼ੀਐਂਟ ਹੈ, ਜੋ ਚੀਜ਼ ਤੁਸੀਂ ਬਣਾਉਣੀ ਚਾਹੁੰਦੇ ਹੋ ਬਣ ਜਾਏਗੀ।
ਠੀਕ ਹੈ।
ਹੁਣ ਆਪਾਂ ਸਭ ਤੋਂ ਪਹਿਲੀ ਚੀਜ਼ 'ਤੇ ਆ ਜਾਈਏ ਵੀ ਚੌਲਾਂ ਦੀ ਚੋਣ ਆਪਾਂ ਕਿਉਂ ਕੀਤੀ।
ਠੀਕ ਹੈ।
ਚੌਲਾਂ ਦੀ ਚੋਣ ਆਪਾਂ ਇਹ ਕੀਤੀ ਕਿ ਇਹਦਾ ਜਿਹੜੇ ਮਲਟੀਪਲ ਫਾਇਦੇ ਨੇ ਆਪਣੀ ਸਕਿੰਨ ਨੂੰ।
ਠੀਕ ਹੈ।
ਸਭ ਤੋਂ ਪਹਿਲੀ ਚੀਜ਼ ਤਾਂ ਇਹ ਵੇ ਕਿ ਪਿਗਮੈਂਟੇਸ਼ਨ ਦੂਰ ਕਰਦਾ, ਕਿਸੇ ਤਰ੍ਹਾਂ ਦੀ ਤੁਹਾਨੂੰ ਗਰਮੀ ਤੋਂ ਤੁਹਾਨੂੰ ਜਿਹੜੀ ਤੁਹਾਡਾ ਸਕਿੰਨ ਹੈ ਜਿਹੜਾ ਉਹਦੇ ਉੱਤੇ ਮੈਲ ਜੰਮੀ ਹੋਈ ਹੈ, ਮੈਲ ਸਾਫ਼ ਕਰਨ ਦੇ ਵਿੱਚ ਇਹ ਬਿਲਕੁਲ ਸਕਸ਼ਮ ਹੈ 100%। ਅਤੇ ਤੁਹਾਡੇ ਸਕਿੰਨ ਦੇ ਉੱਤੇ ਗਲੋ ਲੈ ਕੇ ਆਉਣ ਲਈ ਵੀ, ਤੁਹਾਡੇ ਚਿਹਰੇ ਨੂੰ ਵਾਈਟਨਿੰਗ ਲੈ ਕੇ ਆਉਣ ਲਈ ਇਹਦੇ ਵਿੱਚ ਐਂਟੀ ਏਜਿੰਗ ਪ੍ਰੋਪਰਟੀ ਵੀ ਹੈਗੀ ਹੈ।
ਠੀਕ ਹੈ।
ਦੁੱਧ ਦਾ ਤੁਹਾਨੂੰ ਦੱਸੀਏ ਹੁਣ ਫਾਇਦਾ ਕੀ ਹੈ, ਦੁੱਧ ਨਾਲ ਤੁਹਾਡੀ ਜਿਹੜੀ ਸਕਿਨ ਟੋਨ ਹੈ ਉਹ ਤੁਹਾਡੀ ਲਾਈਟਰ ਹੋਏਗੀ, ਚਿਹਰਾ ਚਮਕੇਗਾ, ਠੀਕ ਹੈ।
ਠੀਕ ਹੈ।
ਤੇਲ ਦਾ ਇਹ ਫਾਇਦਾ ਹੈ ਵੀ ਜਿਹੜੀ ਡਰਾਈ ਸਕਿਨ ਹੈ ਤੁਹਾਡੀ ਜਾਂ ਬਿਲਕੁਲ ਤੁਹਾਡੀ ਸਕਿਨ ਜਿਹੜੀ ਡੈੱਡ ਹੋ ਚੁੱਕੀ ਹੈ, ਉਹਦੇ ਵਿੱਚ ਨਵੇਂ ਸੈੱਲ ਬਣਨਗੇ, ਨਵੀਂ ਤਰ੍ਹਾਂ ਦਾ ਗਲੋ ਆਏਗਾ, ਚਿਹਰਾ ਚਮਕੇਗਾ। ਜੇ ਤੁਸੀਂ ਇਹਨੂੰ ਲਗਾਤਾਰ ਵੀ ਯੂਜ਼ ਕਰ ਲਓ ਜਾਂ ਤੁਸੀਂ ਬਣਾ ਕੇ ਇਹਨੂੰ 15 ਦਿਨਾਂ ਲਈ ਸਟੋਰ ਵੀ ਕਰ ਲਓ ਨਾ ਫਰਿੱਜ 'ਚ, ਅਤੇ ਤਾਂ ਵੀ ਇਹ ਚੀਜ਼ ਫਰੂਕੀ ਸਾਹਿਬ ਇੰਨੀ ਵਧੀਆ ਚੀਜ਼ ਹੈ ਕਿ ਇਹ ਛੇਤੀ ਕਿਤੇ ਖਰਾਬ ਹੋਣ ਵਾਲੀ ਵੀ ਨਹੀਂ ਹੈਗੀ।
ਜੀ। ਠੀਕ ਹੈ।
ਹਾਂਜੀ।
ਤੇ ਅੱਛਾ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਦੱਸ ਦਿਓ ਕਿ ਇਹ ਜਿਹੜੀ ਨੁਸਖਾ ਫਾਰਮੂਲਾ ਤੁਸੀਂ ਬਣਾਉਣਾ ਕਿਵੇਂ ਹੈ ਤੇ ਇਹਦਾ ਇਸਤੇਮਾਲ ਕਿਸ ਵੇਲੇ ਕਰਨਾ?
ਦੇਖੋ ਜੀ, ਨੁਸਖਾ ਫਾਰਮੂਲਾ ਬਣਾਉਣ ਲਈ ਦੋ ਤਿੰਨ ਟਰਮਸ ਐਂਡ ਕੰਡੀਸ਼ਨਸ ਹੈਗੀਆਂ ਨੇ, ਉਹਨਾਂ ਨੂੰ ਜ਼ਰੂਰ ਫਾਲੋ ਕਰਿਓ। ਮੈਂ ਹੱਥ ਜੋੜ ਕੇ ਅਪੀਲ ਕਰਦਾ ਵਾਂ ਕਿ ਜਿਹੜੇ ਜਿਹੜੇ ਵੀ ਮੇਰੀ ਵੀਰ ਭੈਣ ਇਹ ਚਾਹੁੰਦਾ ਵੀ ਮੈਨੂੰ ਇਹਦਾ ਨੁਸਖੇ ਦਾ 100% ਫਾਇਦਾ ਹੋਏ, ਤੇ ਉਹ ਜਿਹੜੀਆਂ ਮੈਂ ਗੱਲਾਂ ਦੱਸਣ ਲੱਗਾ ਵਾਂ, ਬਿਨਾਂ ਵੀਡੀਓ ਸਕਿਪ ਕੀਤਿਆਂ ਧਿਆਨ ਨਾਲ ਉਹ ਗੱਲਾਂ ਜ਼ਰੂਰ ਫੋਲੋ ਕਰ ਲਿਓ। ਸਭ ਤੋਂ ਪਹਿਲਾਂ ਤੇ ਆਪਾਂ ਜਦੋਂ ਚਾਵਲਾਂ ਦਾ ਇਸਤੇਮਾਲ ਕਰਦੇ ਹਾਂ ਨਾ, ਅਸੀਂ ਇਹਨੂੰ ਚੰਗੀ ਤਰ੍ਹਾਂ ਧੋਂਦੇ ਨਹੀਂ। ਜਿੱਦਾਂ ਵੀ ਚਾਵਲ ਲਏ, ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਕਲੀਅਰ ਕਰਾਂ ਜ਼ਰੂਰ ਕਿ ਇਹਦੇ ਵਿੱਚ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਇਹ ਸਮਝੀ ਜਾਂਦੀਆਂ ਪਈਆਂ, ਲੇਡੀਜ਼ ਇਹ ਸਮਝਦੀਆਂ ਪਈਆਂ ਵੀ ਮਹਿੰਗੇ ਚਾਵਲ ਆਪਾਂ ਲੈਣੇ ਨੇ, ਬਾਸਮਤੀ ਦੇ ਚਾਵਲ ਲੈਣੇ ਨੇ, ਇੱਦਾਂ ਦੀ ਕੋਈ ਕੰਡੀਸ਼ਨ ਨਹੀਂ ਹੈਗੀ। ਜਿਹੜੇ ਚਾਵਲ ਤੁਸੀਂ ਨਾਰਮਲੀ ਯੂਜ਼ ਕਰਦੇ ਹੋ ਘਰਾਂ ਦੇ ਵਿੱਚ, ਜਿਹੜੇ ਆਪਾਂ ਖਿਚੜੀ ਲਈ ਜਿਨ੍ਹਾਂ ਨੂੰ ਅਸੀਂ ਟੋਟਾ ਕਹਿ ਦਿੰਦੇ ਹਾਂ ਪੰਜਾਬੀ 'ਚ, ਟੋਟਾ ਚਾਵਲ ਜਿਹੜੇ ਮਤਲਬ ਘੱਟ ਰੇਟ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ, ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ।
ਚਾਹੇ ਕੱਚੇ ਹੋਣ ਚਾਹੇ ਪੱਕੇ ਹੋਣ। ਠੀਕ ਹੈ। ਮਤਲਬ ਕੱਚੇ ਪੱਕੇ ਵਾਲੀ ਕੋਈ ਕੰਡੀਸ਼ਨ ਨਹੀਂ।
ਪੱਕੇ ਵਾਲੀ ਕੋਈ ਗੱਲ ਨਹੀਂ। ਜਿਹੜੇ ਜਿਹੜੇ ਸਰ ਨਹੀਂ ਇੰਨਾ ਅਫੋਰਡ ਕਰਦੇ ਜਾਂ ਕੋਈ ਗੱਲ ਵੀ ਹੈ ਵੀ, ਉਹ ਵੀ ਇਹ ਫਾਰਮੂਲੇ ਦੇ ਪੂਰੇ ਹੱਕਦਾਰ ਨੇ।
ਠੀਕ ਹੈ।
ਆਪਾਂ ਚਾਹੁੰਦੇ ਹਾਂ ਵੀ ਹਰ ਵਰਗ ਦਾ ਬੰਦਾ ਇਹਨੂੰ ਇਸਤੇਮਾਲ ਕਰੇ। ਮਹਿੰਗੇ ਚਾਵਲ ਲੈਣ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ ਖਾਸ।
ਠੀਕ ਹੈ।
ਨਾਰਮਲੀ ਜਿਹੜੇ ਚਾਵਲ ਆਪਾਂ ਨੂੰ ਮਿਲਦੇ ਨੇ, ਹਾਂ, ਉਹਦੇ ਵਿੱਚ ਸ਼ਰਤ ਇੱਕੋ ਹੀ ਚੀਜ਼ ਦੀ ਫਰੂਕੀ ਸਾਹਿਬ ਵੀ ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਚੀਜ਼ ਨੂੰ ਬਣਾਉਣਾ ਚਾਹੁੰਦੇ ਹੋ, ਫਾਰਮੂਲੇ ਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਚਾਹੁੰਦੇ ਹੋ ਤੁਸੀਂ ਵੀ ਇਹ ਕਰੀਮ ਮੈਨੂੰ 100% ਫਾਇਦਾ ਕਰੇ, ਚਾਵਲਾਂ ਨੂੰ ਘੱਟੋ ਘੱਟ 2, 3, 4 ਵਾਰੀ ਧੋਣਾ, ਜਦੋਂ ਤੱਕ ਉਹਨਾਂ ਦੇ ਉੱਤੇ ਲੱਗਾ ਜਿਹੜਾ ਆਰਟੀਫਿਸ਼ੀਅਲ ਕਲਰ ਹੁੰਦਾ ਉਹ ਪ੍ਰੋਪਰਲੀ ਰਿਮੂਵ ਨਹੀਂ ਹੋਏਗਾ।
ਆਮ ਘਰਾਂ 'ਚ ਖਾਂਦੇ ਹਾਂ ਅਸੀਂ। ਠੀਕ ਹੈ।
ਜਿਹੜੇ ਪਾਣੀ ਦੇ ਵਿੱਚ ਡੁਬੋਣਾ ਤੁਸੀਂ ਚਾਵਲਾਂ ਨੂੰ, ਉਹਦਾ ਕਲਰ ਨਾ ਚੇਂਜ ਹੋਏ ਬਸ।
ਠੀਕ ਹੈ।
ਜਦੋਂ ਕਲਰ ਉਹਦਾ ਚੇਂਜ ਹੋਣਾ ਬੰਦ ਹੋ ਗਿਆ, ਉਦੋਂ ਸਮਝੋ it means ਤੁਹਾਡੇ ਚਾਵਲ 100% ਜਿਹੜੇ ਕਲੀਨ ਹੋ ਗਏ ਨੇ।
ਠੀਕ ਹੈ। ਮਤਲਬ ਕਲੌਡਿੰਗ ਜੀ, ਜਿਹੜੀ ਕਲੌਡਿੰਗ ਜੀ ਹੁੰਦੀ ਹੈ, ਉਹ ਜਦੋਂ ਹਟ ਜਾਵੇ, ਯਾਨੀ ਕਿ ਪੀਲਾ ਪੰਜਾ ਨਿਕਲਦਾ, ਕਈ ਵਾਰ ਚਿੱਟਾ ਚਿੱਟਾ ਜਿਹਾ ਆਟੇ ਵਾਂਗੂ ਨਿਕਲ ਜਾਂਦਾ, ਜਦੋਂ ਉਹ ਨਿਕਲਣਾ ਬੰਦ ਹੋ ਜਾਵੇ, ਸਮਝ ਲਓ ਸਾਡੇ ਜਿਹੜੇ ਚਾਵਲ ਹੈਗੇ ਨੇ ਉਹ ਧੋਤੇ ਗਏ।
ਹਾਂਜੀ। ਸਮਝੋ ਵੀ ਤੁਹਾਡੀ ਜਿਹੜੀ ਮਿਹਨਤ ਕੀਤੀ ਹੈ ਉਹ ਸਫਲ ਹੋ ਗਈ ਹੈ, ਪ੍ਰਵਾਨ ਹੋ ਗਈ ਹੈ। ਉਹ ਤੋਂ ਨੈਕਸਟ ਸਟੈਪ ਇਹ ਵੇ ਕਿ ਜਦੋਂ ਵੀ ਆਪਾਂ ਚਾਵਲਾਂ ਨੂੰ ਬੋਇਲ ਕਰਨਾ ਨਾ, ਤੇ ਉਹਨਾਂ ਨੂੰ ਘੱਟ ਫਲੇਮ ਦੇ ਉੱਤੇ ਬੋਇਲ ਕਰਨਾ, ਇੰਨਾ ਜ਼ਿਆਦਾ ਤਿੱਖੇ ਫਲੇਮ 'ਤੇ ਬੋਇਲ ਨਹੀਂ ਕਰਨਾ, ਤਾਂ ਜੋ ਅੰਦਰ ਜਿਹੜਾ ਆਪਾਂ ਨੂੰ ਜਿਹੜੀ ਚੀਜ਼ ਨੇ ਫਾਇਦਾ ਦੇਣਾ ਉਹ ਨਾ ਬਰਨ ਹੋ ਜੇ।
ਪਾਣੀ ਕਿੰਨਾ ਪਾਉਣਾ ਜੀ?
ਪਾਣੀ ਤੁਸੀਂ ਦੇਖੋ ਘੱਟੋ ਘੱਟ ਵੀ 2-3 ਗਲਾਸ ਪਾਓ।
2-3 ਗਲਾਸ।
ਹਾਂ, 2-3 ਗਲਾਸ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰੋ।
ਠੀਕ ਹੈ।
ਬੋਇਲ ਵੀ ਇੱਦਾਂ ਇਸ ਹਿਸਾਬ ਨਾਲ ਕਰਨਾ ਵੀ ਤੇਜ਼ ਫਲੇਮ 'ਤੇ ਉਹਨੂੰ ਬੋਇਲ ਨਹੀਂ ਕਰਨਾ, ਲੋ ਫਲੇਮ 'ਤੇ ਬੋਇਲ ਕਰਨਾ।
ਠੀਕ ਹੈ। ਠੀਕ ਹੈ।
ਜਿੱਦਾਂ ਹੁਣ ਆਪਾਂ ਤੁਹਾਨੂੰ ਦੇਖਿਆ, ਦੇਖੋ ਆ ਤੁਸੀਂ ਆਪਾਂ ਚਾਵਲ ਇਹਨੂੰ ਪੈਨ ਦੇ ਵਿੱਚ ਪਾ ਦਿੱਤੇ ਨੇ ਹੁਣ, ਠੀਕ ਹੈ।
ਠੀਕ ਹੈ।
ਆਪਾਂ ਨਾਲੋਂ ਨਾਲ ਨੁਸਖਾ ਵੀ ਬਣਾਈ ਜਾਂਦੇ ਹਾਂ ਤਾਂ ਜੋ ਵੀਡੀਓ ਜ਼ਿਆਦਾ ਲੰਬਾ ਨਾ ਹੋਏ। ਅਤੇ ਆਹ ਦੇਖੋ ਜੀ, ਆਹ ਚਾਵਲਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਜਿਹਾ ਫਲੇਮ ਆਉਣਾ ਸ਼ੁਰੂ ਹੋ ਗਿਆ ਹੁਣ, ਠੀਕ ਹੈ ਜੀ।
ਠੀਕ ਹੈ।
ਅਤੇ ਇਹਨੂੰ ਉਦੋਂ ਤੱਕ ਕਰਨਾ ਜਦੋਂ ਤੱਕ ਪਾਣੀ ਬਿਲਕੁਲ ਥੋੜ੍ਹਾ ਜਿਹਾ ਨਾ ਰਹਿ ਜੇ, ਠੀਕ ਹੈ।
ਬਿਲਕੁਲ ਥੋੜ੍ਹਾ ਜਿਹਾ।
ਆਹ ਦੇਖੋ ਹੁਣ ਜਿੱਦਾਂ ਆਹ ਸਾਡੇ ਪਾਣੀ ਹੁਣ ਬਿਲਕੁਲ ਘਟਣਾ ਸ਼ੁਰੂ ਹੋ ਗਿਆ ਫਰੂਕੀ ਸਾਹਿਬ, ਅਤੇ ਪਾਣੀ ਘੱਟ ਕੇ ਅਤੇ ਥੋੜ੍ਹਾ ਜਿਹਾ ਰਹਿ ਗਿਆ।
ਠੀਕ ਹੈ।
ਹੁਣ ਆਪਾਂ ਕੀ ਕਰਾਂਗੇ, ਇਹਨੂੰ ਜਿਹੜਾ ਚਾਵਲ ਨੇ ਇਹਨਾਂ ਨੂੰ ਆਪਾਂ ਮਿਕਸਰ ਦੇ ਵਿੱਚ ਪਾਵਾਂਗੇ।
ਮਿਕਸਰ ਦਾ ਵੀ ਧਿਆਨ ਰੱਖਣਾ ਫਰੂਕੀ ਸਾਹਿਬ, ਇਹ ਵੀ ਚੀਜ਼ ਬੜੀ ਪੁਆਇੰਟ ਨੋਟ ਕਰਨ ਵਾਲਾ ਜੇ।
ਠੀਕ ਹੈ।
ਇਹ ਸੈਕਿੰਡ ਪੁਆਇੰਟ ਹੈ ਜਿਹੜਾ ਜ਼ਰੂਰ ਤੁਸੀਂ ਨੋਟ ਕਰਨਾ ਕਿ ਤੁਹਾਡਾ ਜਿਹੜਾ ਮਿਕਸਰ ਹੈ ਉਹ ਪ੍ਰੋਪਰਲੀ ਸਾਫ਼ ਹੋਣਾ ਚਾਹੀਦਾ, ਕਲੀਨ ਹੋਣਾ ਚਾਹੀਦਾ। ਜੇ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਿਰਚ ਮਸਾਲਾ ਲੱਗਾ ਰਹਿ ਗਿਆ, ਉਹ ਤੁਹਾਨੂੰ ਕਰੀਮ ਬਾਅਦ ਚੋਂ ਲਾਉਣ ਵੇਲੇ ਤੰਗ ਕਰੇਗੀ, ਉਹ ਤੁਹਾਡੀ ਸਕਿਨ ਦੇ ਉੱਤੇ ਬਰਨਿੰਗ ਸੈਂਸੇਸ਼ਨ ਆਏਗੀ ਤੁਹਾਨੂੰ।
ਠੀਕ ਹੈ।
ਜੇ ਤੁਹਾਡਾ ਮਿਕਸਰ ਸਾਫ਼ ਨਹੀਂ ਹੈਗਾ, ਉਹਨੂੰ ਚੰਗੀ ਤਰ੍ਹਾਂ ਕਿਸੇ ਵੀ ਚੀਜ਼ ਨਾਲ ਅੱਛੀ ਤਰ੍ਹਾਂ ਨਾਲ ਕਲੀਨ ਕਰ ਲੈਣਾ ਜ਼ਰੂਰੀ ਹੈ।
ਠੀਕ ਹੈ
ਆਹ ਦੇਖੋ ਜੀ, ਚਾਵਲ ਹੁਣ ਆਪਾਂ ਮਿਕਸਰ ਦੇ ਵਿੱਚ ਐਡ ਕਰ ਰਹੇ ਹਾਂ ਇਸ ਵੇਲੇ। ਦੇਖੋ ਜੀ, ਆਹ ਐਡ ਹੋ ਗਏ ਨੇ। ਇਹਦੇ ਵਿੱਚ ਹੁਣ ਆਪਾਂ ਕੀ ਕਰਨਾ, ਸੈਕਿੰਡ ਸਟੈਪ ਫੋਲੋ ਕਰਨਾ।
ਜੀ।
ਸੈਕਿੰਡ ਸਟੈਪ ਸਾਡਾ ਹੈਗਾ ਦੁੱਧ ਦਾ।
ਠੀਕ ਹੈ।
ਦੁੱਧ ਦੇ ਆਪਾਂ ਗਿਣਤੀ ਦੇ ਪੂਰੇ 4 ਚਮਚ ਆ ਦੇਖੋ ਸਾਡੇ ਸਾਹਮਣੇ ਆਪਾਂ ਐਡ ਕਰ ਰਹੇ ਹਾਂ।
ਠੀਕ ਹੈ।
1, 2, 3 ਤੇ 4 ਹੋ ਗਏ ਜੀ ਪੂਰੇ।
ਠੀਕ ਹੈ ਜੀ।
ਠੀਕ ਹੈ ਜੀ, 4 ਚਮਚ ਐਡ ਕਰਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਦੁੱਧ ਨੂੰ। ਇਹਦੇ ਵਿੱਚ ਦੁੱਧ ਨੂੰ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਅੱਗੇ ਜਾਲੀ ਲਾ ਲੈਣੀ ਹੈ, ਜਿੱਦਾਂ ਆਪਾਂ ਜਾਲੀ ਲਾਈ ਆ ਦੇਖੋ ਕੁਆਲੀ, ਹਾਂ ਪੋਣੀ ਲਾ ਲੈਣੀ ਹੈ, ਚਾਹ ਪੱਤੀ ਵਾਲੀ ਪੋਣੀ ਲੈ ਲੈਣੀ ਹੈ ਜਾਂ ਫਰੈਸ਼ ਪੋਣੀ ਲੈ ਲੈਣੀ ਹੈ ਇਸ ਕੰਮ ਲਈ।
ਬਰੀਕ ਵਾਲੀ, ਬਰੀਕ ਵਾਲੀ।
ਜਿਹੜੀ ਪੱਤੀ ਲੱਗੀ ਪੋਣੀ ਹੈ ਉਹ ਨਹੀਂ ਇਸਤੇਮਾਲ ਕਰਨੀ। ਪੱਤੀ ਵਾਲੀ ਪੋਣੀ ਜੇ ਤੁਸੀਂ ਇਸਤੇਮਾਲ ਕਰੋਗੇ, ਕਰੀਮ ਦੀ ਉਹ ਰੰਗਤ ਨਹੀਂ ਆਏਗੀ, ਉਹ ਫਾਇਦਾ ਨਹੀਂ ਹੋਏਗਾ।
ਠੀਕ ਹੈ।
ਜੇ ਤੁਸੀਂ ਅਫੋਰਡ ਕਰਦੇ ਹੋ ਤਾਂ ਇੱਕ ਫਰੈਸ਼ ਜਿਹੜੀ ਪੋਣੀ ਹੈ ਨਵੀਂ ਲੈ ਆਓ, ਨਵੀਂ ਪੋਣੀ ਨਾਲ ਹੀ ਇਹਨੂੰ ਇਸਤੇਮਾਲ ਕਰੋ, ਠੀਕ ਹੈ, ਬੈਸਟ ਫੋਰ ਬੈਸਟ ਰਿਜ਼ਲਟ।
ਠੀਕ ਹੈ।
ਦੇਖੋ ਜੀ, ਆਹ ਪੋਣੀ ਦੇ ਵਿੱਚੋਂ ਹੁਣ ਆਪਾਂ ਆਹ ਜ਼ੋਰ ਲਾ ਕੇ ਅਤੇ ਆਹ ਕਰੀਮ ਬਾਹਰ ਕੱਢਣੀ ਸ਼ੁਰੂ ਕਰਤੀ ਹੈ। ਦੇਖੋ ਆਹ ਕਰੀਮ ਬਾਹਰ ਆ ਰਹੀ ਹੈ ਜੀ, ਇਹ ਪਿਓਰੈਸਟ ਫੋਰਮ ਹੈ।
ਠੀਕ ਹੈ। ਮਤਲਬ ਫਾਈਨ, ਜਿਹੜੀ ਇਸ ਤੋਂ ਫਾਈਨ ਬਣੀ।
ਦੇਖੋ ਇਸ ਤੋਂ, ਹਾਂ, ਇਸ ਤੋਂ ਫਾਈਨ ਚੀਜ਼ ਤੁਹਾਨੂੰ ਨਹੀਂ ਮਿਲਣੀ ਕੋਈ ਵੀ। ਜਿਹੜੀ ਤੁਹਾਡੀ ਸਨਬਰਨ ਕਹਿੰਦੇ ਆਪਾਂ ਅੰਗਰੇਜ਼ੀ 'ਚ ਇਹਨੂੰ ਸਨਬਰਨ, ਜਾਂ ਆਪਾਂ ਕਹਿ ਲਈਦਾ ਟੈਨਿੰਗ ਨੂੰ ਰਿਮੂਵ ਕਰਨ ਲਈ ਇਸ ਤੋਂ ਵਧੀਆ ਚੀਜ਼ ਨਹੀਂ ਬਣ ਸਕਦੀ ਕੋਈ। ਨਾਲੇ ਘਰੇਲੂ, ਨਾਲੇ ਘੱਟ ਪੈਸਿਆਂ ਦੇ ਵਿੱਚ, ਨਾਲੇ ਅੱਖਾਂ ਮੂਹਰੇ ਬਣਦੀ ਪਈ ਹੈ ਵੀ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਠੀਕ ਹੈ, ਬਿਲਕੁਲ ਕੈਮੀਕਲ ਫਰੀ ਹੈ।
ਠੀਕ ਹੈ। ਠੀਕ ਹੈ।
ਆਹ ਦੇਖੋ ਜੀ, ਆਪਣੀ ਹੁਣ ਕਰੀਮ ਸਾਰੀ ਨਿਕਲ ਗਈ, ਆਲਮੋਸਟ ਡਨ ਹੋ ਗਈ ਹੈ।
ਤੇ ਜਿਹੜਾ ਆ ਬਚ ਗਿਆ ਜੀ ਉੱਪਰ, ਜਿਹੜਾ ਉੱਪਰ ਚਾਵਲ ਬਚ ਗਏ, ਇਹਨੂੰ ਇਸਤੇਮਾਲ ਚ ਲਿਆ।
ਇਹਨੂੰ ਆਪਾਂ ਇਸਤੇਮਾਲ ਕਰ ਸਕਦੇ ਹਾਂ। ਇਹਦੀ ਆਪਾਂ ਜਿਹੜੀ ਚਾਵਲਾਂ ਦੀ ਖੀਰ ਬਣਾਉਂਦੇ ਹਾਂ ਘਰ 'ਚ, ਚਾਵਲਾਂ ਦੀ ਖੀਰ ਬਣਾ ਕੇ ਤੁਸੀਂ ਇਸਤੇਮਾਲ ਕਰਨੀ।
ਓਕੇ।
ਇਹਨੂੰ ਕਿਰਪਾ ਕਰਕੇ ਸੁੱਟਿਓ ਨਾ, ਕਿਉਂਕਿ ਇਹ ਨਾ ਅੰਨ ਦੀ ਬੇਅਦਬੀ ਹੁੰਦੀ ਹੈ।
ਠੀਕ ਹੈ।
ਇਹ ਉਹ ਅੰਨ ਹੈ ਜਿਹੜਾ ਆਮ ਤੌਰ 'ਤੇ ਲੋਕਾਂ ਨੂੰ ਖਾਣ ਨੂੰ ਨਹੀਂ ਮਿਲਦਾ, ਠੀਕ ਹੈ ਨਾ।
ਠੀਕ ਹੈ
ਅੰਨ ਦੀ ਰਿਸਪੈਕਟ ਕਰਨੀ ਚਾਹੀਦੀ ਆਪਾਂ ਨੂੰ।
ਜੀ।
ਅਤੇ ਇਹਦੇ ਤੋਂ ਬਾਅਦ ਆਪਾਂ ਲਾਸਟ ਜਿਹੜੀ ਚੀਜ਼ ਪਾਣੀ ਹੈ ਉਹ ਹੈਗਾ ਜੀ ਜ਼ੈਤੂਨ ਦਾ ਤੇਲ। ਜ਼ੈਤੂਨ ਦਾ ਤੇਲ ਆਪਾਂ ਸਿਰਫ 1 ਚਮਚ ਐਡ ਕਰਨਾ, 1 ਚਮਚ ਪੂਰਾ ਭਰ ਕੇ ਨਹੀਂ ਕਰਨਾ, ਥੋੜ੍ਹਾ ਜਿਹਾ ਊਣਾ ਰੱਖ ਕੇ, ਜਿੱਦਾਂ ਕਿ ਮੈਂ ਯੂਜ਼ ਕਰ ਰਿਹਾ ਹਾਂ ਤੁਹਾਡੇ ਸਾਹਮਣੇ।
ਠੀਕ ਹੈ
ਅਤੇ ਸੈਕਿੰਡ ਜਿਹੜਾ ਤੇਲ ਆਪਾਂ ਪਾਉਣਾ, ਉਹ ਪਾਉਣਾ ਆਪਾਂ ਬਦਾਮ ਦਾ ਤੇਲ, ਠੀਕ ਹੈ ਜੀ।
ਜੀ। ਜੀ ਜੀ।
ਬਦਾਮ ਦਾ ਤੇਲ ਵੀ ਐਡ ਕਰ ਸਕਦੇ ਹੋ ਤੁਸੀਂ, ਨਾਰੀਅਲ ਦਾ ਤੇਲ ਵੀ ਐਡ ਕਰ ਸਕਦੇ ਹੋ।
ਠੀਕ ਹੈ।
ਅਤੇ ਜਿਹੜਾ ਵੀ ਇਹ ਆਪਸ਼ਨ ਹੈ ਤੁਹਾਡੀ ਵੀ ਬਦਾਮ ਦਾ ਤੇਲ ਪਾਉਣਾ ਚਾਹੁੰਦੇ ਹੋ ਜਾਂ ਨਾਰੀਅਲ ਦਾ ਤੇਲ ਪਾਉਣਾ ਚਾਹੁੰਦੇ ਹੋ, ਜਿਹੜਾ ਤੁਹਾਡੀ ਸਕਿਨ ਟਾਈਪ ਨੂੰ ਸੂਟ ਕਰਦਾ ਜਾਂ ਜਿਹੜਾ ਤੁਸੀਂ ਅੱਗੇ ਯੂਜ਼ ਕਰ ਚੁੱਕੇ ਹੋ ਉਹਨੂੰ ਯੂਜ਼ ਕਰੋ।
ਠੀਕ ਆ।
ਆਹ ਦੋਨਾਂ ਦੇ ਵਿੱਚ ਤੁਹਾਨੂੰ ਆਪਸ਼ਨ ਦੇ ਦਿੱਤੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਇੱਕ ਚਮਚ ਤੇਲ ਆਪਾਂ ਐਡ ਕਰਨ ਤੋਂ ਬਾਅਦ ਸਾਡੇ ਕੋਲ ਜਿਹੜੀ ਕਰੀਮ ਹੈ ਉਹ ਬਣ ਕੇ ਤਿਆਰ ਹੋ ਗਈ ਹੈ।
ਜੀ।
ਅਤੇ ਆਹ ਕਰੀਮ ਹੈ ਜੀ, ਆਹ ਦੇਖੋ।
ਕਿਆ ਬਾਤ ਹੈ ਡਾਕਟਰ ਸਾਹਿਬ, ਇਹ ਤਾਂ ਬਿਲਕੁਲ ਬਾਜ਼ਾਰੂ ਕਰੀਮ ਵਰਗੀ ਹੋ ਗਈ ਜੀ।
ਬਿਲਕੁਲ ਜੀ ਬਿਲਕੁਲ, ਆਹ ਦੇਖੋ ਇਹਦਾ ਰੰਗਤ ਦੇਖੋ।
ਹੂੰ ਜੀ।
ਅਤੇ ਆਹ ਦੇਖੋ ਜੀ, ਮੈਂ ਤੁਹਾਨੂੰ ਲਾ ਕੇ ਇਹਦਾ ਪੈਚ ਟੈਸਟ ਕਰਕੇ ਵੀ ਦਿਖਾ ਦਿੰਦਾ। ਆਹ ਦੇਖੋ, ਇਹ ਆਹ ਦੇਖੋ ਜੀ,
ਹੂੰ ਕੀ ਬਾਤ ਹੈ।
ਇਹਨੂੰ ਜਦੋਂ ਫਰੂਕੀ ਸਾਹਿਬ ਆਪਾਂ ਲਾ ਕੇ ਰੱਖਿਆ ਨਾ, ਤੇ ਆਹ ਜਿਹੜਾ ਮੇਰਾ ਆਹ ਪੀਸ ਹੈ ਨਾ, ਇਹ ਬਾਡੀ ਦੇ ਨਾਲ ਜਿਹੜਾ ਬਾਕੀ ਰੰਗ ਹੈ ਨਾ, ਉਹ ਨਾਲ ਮੈਚ ਨਹੀਂ ਜੇ ਕਰਨਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ।
ਠੀਕ ਹੈ।
ਆਹ ਦੇਖੋ,
ਹੂੰ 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 ਕੀ ਬਾਤ ਹੈ, ਕੀ ਬਾਤ ਹੈ ਜੀ। ਜੀ
ਇਹਨੂੰ 2 ਮਿੰਟ ਲੱਗਾ ਰਹਿਣ ਦਈਏ, ਉਸ ਤੋਂ ਬਾਅਦ ਸਾਫ਼ ਕਰਕੇ ਕਲੀਨ ਕਰਕੇ ਔਨ ਕੈਮਰਾ ਦਿਖਾਵਾਂਗੇ ਵੀ ਇਹਨਾਂ ਚੀਜ਼ਾਂ ਦਾ ਕਿੰਨਾ, ਜਿਹੜੀਆਂ ਨੈਚੁਰਲ ਚੀਜ਼ਾਂ ਨੇ ਉਹਨਾਂ ਦਾ ਕਿੰਨਾ ਫਾਇਦਾ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਹੁਣ ਸਾਨੂੰ ਵਰਤਣ ਦਾ ਤਰੀਕਾ ਦੱਸ ਦਿਓ ਵੀ ਵਰਤਣੀ ਕਿਸ ਵੇਲੇ ਹੈ, ਕਿਸ ਢੰਗ ਨਾਲ ਵਰਤਣੀ ਹੈ।
ਦੇਖੋ ਜੀ, ਇਹ ਬਾਡੀ ਦੇ ਉੱਤੇ ਤੁਸੀਂ ਕਿਤੇ ਵੀ ਲਾ ਸਕਦੇ ਹੋ, ਕੋਈ ਵਹਿਮ ਨਹੀਂ ਇਹਦੇ ਵਿੱਚ।
ਠੀਕ ਹੈ, ਮਤਲਬ ਇਕੱਲਾ ਫੇਸ ਨਹੀਂ।
ਤੁਸੀਂ ਜ਼ਿਆਦਾ ਕੁਆਂਟੀਟੀ 'ਚ ਬਣਾ ਲਓ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਪੈਚਿਸ ਹੈਗੇ ਨੇ, ਸਕਿਨ ਦਾ ਟੋਨ ਜਿਹੜੀ ਹੈ ਉਹ ਅਨਈਵਨ ਹੈ, ਤੁਸੀਂ ਉੱਥੇ ਉੱਥੇ ਯੂਜ਼ ਕਰ ਸਕਦੇ ਹੋ।
ਠੀਕ ਹੈ।
ਫੇਸ ਦੇ ਉੱਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਕਹਿੰਦੇ ਨਾ ਵੀ ਮੈਂ ਜੋ ਮਰਜ਼ੀ ਕਰ ਲਵਾਂ, ਜਿੰਨੇ ਮਰਜ਼ੀ ਮਹਿੰਗੇ ਫੇਸ਼ੀਅਲ ਕਰਾ ਲਾਂ, ਜਿੰਨੇ ਮਰਜ਼ੀ ਮਹਿੰਗੇ ਬਲੀਚ ਕਰਾ ਲਾਂ, ਮੇਰੇ ਚਿਹਰੇ ਦੇ ਉੱਤੇ ਰੰਗਤ ਨਹੀਂ ਆਉਂਦੀ, ਮੇਰੇ ਚਿਹਰੇ 'ਤੇ ਗਲੋ ਹੀ ਨਹੀਂ ਆਉਂਦਾ, ਮੇਰੇ ਚਿਹਰੇ 'ਤੇ ਰੌਣਕ ਹੀ ਨਹੀਂ ਆਉਂਦੀ, ਜੇ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦੋਗੇ ਨਾ, ਜ਼ਿਆਦਾ ਨਹੀਂ, ਇਨ 1 ਵੀਕ 7 ਡੇ ਦੇ ਅੰਦਰ ਅੰਦਰ, 7 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਚਿਹਰੇ ਦੇ ਉੱਤੇ ਬਿਲਕੁਲ ਗਲੋ ਆਏਗਾ।
ਹੂੰ ਹੂੰ।
ਇਹ ਮੇਰੀ ਜ਼ਿੰਮੇਵਾਰੀ ਹੈ, ਬਿਨਾਂ ਪੈਸੇ ਲਏ।
ਠੀਕ ਹੈ।
ਲੋਕੀ ਪੈਸੇ ਲੈ ਕੇ ਗਰੰਟੀ ਦੇ ਕੇ ਮੁੱਕਰ ਜਾਂਦੇ ਨੇ, ਮੈਂ ਬਿਨਾਂ ਪੈਸੇ ਲਏ ਮੈਂ ਇਹ ਸ਼ੋਰ ਹਾਂ, ਕਿਉਂਕਿ ਇਹ ਚੀਜ਼ ਜਿਹੜਾ ਫਾਰਮੂਲਾ ਸਾਡਾ ਇਹ ਬਹੁਤ ਪੁਰਾਣਾ। ਅਸੀਂ ਅਕਸਰ ਜਿਹੜੇ ਸਾਡੇ ਕੋਲ ਲੇਡੀਜ਼ ਆਉਂਦੀਆਂ ਨੇ, ਬੀਬੀਆਂ ਭੈਣਾਂ ਆਉਂਦੀਆਂ ਨੇ, ਜਿਹੜੀਆਂ ਕਹਿੰਦੀਆਂ ਵੀ ਸਾਡੇ ਕੋਲ ਬਜਟ ਨਹੀਂ ਹੈਗਾ, ਅਸੀਂ ਨਹੀਂ ਕਰ ਸਕਦੇ ਅਫੋਰਡ, ਜਾਂ ਅਸੀਂ ਅੱਗੇ ਅੱਕ ਚੁੱਕੇ ਹਾਂ, ਪੱਕ ਚੁੱਕੇ ਹਾਂ, ਪੈਸੇ ਖਰਚ ਖਰਚ ਕੇ ਸਾਡੀ ਬੱਸ ਹੋ ਗਈ ਹੈ।
ਹੂੰ ਹੂੰ ਹੂੰ।
ਆਪਾਂ ਉਹਨਾਂ ਨੂੰ ਜਦੋਂ ਟਰਾਈ ਕਰਾਇਆ ਇੱਥੇ ਤੇ ਉਹਨਾਂ ਨੂੰ ਲਾਈਵ ਰਿਜ਼ਲਟ ਮਿਲੇ। ਉਹ ਕਹਿੰਦੇ ਜੀ ਮਜ਼ਾ ਆ ਗਿਆ ਜੀ, ਇਹ ਚੀਜ਼ ਵਾਕਈ ਤੁਹਾਡੀ ਭਾਜੀ ਬਹੁਤ ਵਧੀਆ ਹੈਗੀ ਹੈ।
ਠੀਕ ਹੈ। ਠੀਕ ਹੈ, ਤੇ ਫਿਰ ਇਹਦਾ ਇਸਤੇਮਾਲ ਦੱਸ ਦਿਓ ਕਿਵੇਂ ਕਰਨਾ।
ਦੇਖੋ ਜੀ, ਇਹਦਾ ਤੁਸੀਂ ਰਾਤ ਵੇਲੇ ਪੈਚ ਬਣਾ ਕੇ ਲਾ ਕੇ ਇਹਨੂੰ ਰੱਖ ਲੈਣਾ, 15-20 ਮਿੰਟ ਬਾਅਦ ਇਹਨੂੰ ਤਾਜ਼ੇ ਪਾਣੀ ਨਾਲ, ਨਾ ਇਹਨੂੰ ਠੰਡੇ ਪਾਣੀ ਨਾਲ ਧੋਣਾ, ਨਾ ਇਹਨੂੰ ਗਰਮ ਪਾਣੀ ਨਾਲ ਧੋਣਾ।
ਸਾਰੀ ਰਾਤ ਵੀ ਲਾ ਕੇ ਰੱਖ ਲਏ ਤਾਂ ਵੀ ਕੋਈ ਚੱਕਰ ਨਹੀਂ?
ਸਾਰੀ ਰਾਤ ਲਾ ਕੇ ਰੱਖਣ ਦੀ ਲੋੜ ਨਹੀਂ ਹੁੰਦੀ ਫਰੂਕੀ ਸਾਹਿਬ, 15-20 ਮਿੰਟ ਮੋਰ ਦੈਨ ਇਨਫ ਹੈ।
ਠੀਕ ਹੈ। ਠੀਕ ਹੈ।
15-20 ਮਿੰਟਾਂ 'ਚ ਜੋ ਇਹਨੇ ਕੰਮ ਕਰਨਾ ਕਰ ਦੇਣਾ, ਠੀਕ ਹੈ।
ਠੀਕ ਹੈ।
ਉਹਦੇ ਤੋਂ ਬਾਅਦ ਜਿਹੜਾ ਸਾਫ਼ ਪਾਣੀ ਹੈ, ਕਲੀਨ ਵਾਟਰ ਹੈ, ਟੈਪ ਵਾਟਰ ਹੈ, ਫਰੈਸ਼ ਵਾਟਰ ਹੈ, ਉਹਨੂੰ ਤੁਸੀਂ ਲਾ ਕੇ ਇਹਨੂੰ ਸਾਫ਼ ਕਰਨਾ।
ਹੂੰ।
ਇੱਕੋ ਹੀ ਇਹਦੀ ਕੰਡੀਸ਼ਨ ਹੈ ਸਾਫ਼ ਕਰਨ ਦੀ, ਜਿਹੜਾ ਪਾਣੀ ਹੈ ਉਹਨੂੰ ਪਾਣੀ ਨੂੰ ਤੌਲੀਏ ਨਾਲ ਜਾਂ ਕਿਸੇ ਵੀ ਚੀਜ਼ ਨਾਲ ਸਾਫ਼ ਨਹੀਂ ਕਰਨਾ। ਆਪਾਂ ਸਾਫ਼ ਕਰਾਂਗੇ ਤੇ ਪ੍ਰੋਪਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ।
ਠੀਕ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਜਿਹੜਾ ਨੁਸਖਾ ਫਾਰਮੂਲਾ ਹੈ ਉਹ ਬਣਾ ਦਿੱਤਾ ਹੈ। ਜਿਹੜੀ ਕਰੀਮ ਹੈਗੀ ਹੈ ਇਹ ਚੌਲਾਂ ਦੀ ਕਰੀਮ, ਅੱਜ ਡਾਕਟਰ ਸਾਹਿਬ ਨੇ ਸਾਡੇ ਨਾਲ ਨੁਸਖਾ ਸ਼ੇਅਰ ਕੀਤਾ ਹੈ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦੇ ਇਦਾਂ ਦੀਆਂ ਕਰੀਮਾਂ, ਇਦਾਂ ਦੇ ਨੁਸਖੇ ਫਾਰਮੂਲੇ ਬਣਾਉਣ ਦਾ ਜਿਹਨਾਂ ਕੋਲ ਟਾਈਮ ਨਹੀਂ ਹੁੰਦਾ, ਉਹਨਾਂ ਵਾਸਤੇ ਤੁਸੀਂ ਇੱਕ ਬੜੀ ਖਾਸ ਸੁੰਦਰੀ ਕਰੀਮ ਬਣਾਈ ਹੋਈ ਹੈ।
ਬਿਲਕੁਲ ਜੀ, ਸੁੰਦਰੀ ਕਰੀਮ ਹੈਗੀ ਸਾਡੇ ਤੋਂ, ਤੇ ਆਹ ਸੁੰਦਰੀ ਕਰੀਮ ਹੈ ਜੀ। ਇਹਦਾ ਵੀ ਮੈਂ ਇੱਕ ਤੁਹਾਨੂੰ ਡੈਮੋ ਦੇਣ ਲੱਗਾ ਨਾਲ, ਦੋਨੋਂ ਕਰੀਮਾਂ ਨੂੰ ਤੁਸੀਂ ਕੰਪੇਅਰ ਕਰ ਲਓ।
ਠੀਕ ਹੈ ਜੀ।
ਆਹ ਸੁੰਦਰੀ ਕਰੀਮ ਹੈ ਜੀ, ਇਹਦਾ ਤੇ ਫਰੂਕੀ ਸਾਹਿਬ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ, ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। ਜਿਹੜੀਆਂ ਲੇਡੀਜ਼ ਵਰਕਿੰਗ ਹੈਗੀਆਂ ਨਾ, ਜਿੰਨਾ ਕੋ ਇੰਨਾ ਲੰਬਾ ਚੌੜਾ ਕੰਮ ਕਰਨ ਦਾ ਟਾਈਮ ਨਹੀਂ ਹੈਗਾ, ਜਾਂ ਜਿਹੜੇ ਕਹਿੰਦੇ ਵੀ ਅਸੀਂ ਤੇ ਕੰਮ ਤੋਂ ਥੱਕੇ ਟੁੱਟੇ ਆਉਂਦੇ ਹਾਂ ਵੀ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ ਵੀ ਅਸੀਂ ਬਣਾਈਏ। ਆਹ ਇੱਕ ਪੈਚ ਟੈਸਟ ਤੁਹਾਨੂੰ ਇੱਧਰ ਵੀ ਕਰਕੇ ਦਿਖਾਉਂਦਾ ਵਾਂ ਦੁਬਾਰਾ, ਆਹ ਦੇਖੋ।
ਠੀਕ ਹੈ, ਮਤਲਬ ਇੱਕੋ ਹੀ ਮੁਕਾਬਲੇ ਤੇ ਚੀਜ਼ਾਂ ਨੇ।
ਮੈਂ ਕਹਿੰਦਾ ਫਰੂਕੀ ਸਾਹਿਬ, ਜਿਹੜੀ ਚੀਜ਼ ਜਿਹਨੇ ਆਹ ਚੀਜ਼ ਵਰਤ ਲਈ ਨਾ, ਉਹਨੂੰ ਸਭ ਕੁਛ ਹੀ ਫਿਰ ਉਸ ਤੋਂ ਬਾਅਦ ਧੁੰਦਲਾ ਧੁੰਦਲਾ ਨਜ਼ਰ ਆਉਂਦਾ, ਫਿੱਕਾ ਫਿੱਕਾ ਨਜ਼ਰ ਆਉਂਦਾ। ਵੀ ਜਿਹੜੀ ਚੀਜ਼ ਆਹ ਇਹ ਤਾਂ ਨੈਚੁਰਲ ਹੈਗੀ ਹੈਗੀ ਹੈ, ਪਰ ਜੋ ਇਹਦੇ ਰਿਜ਼ਲਟ ਨੇ ਉਹ ਉਹਦਾ 'ਤੇ ਮਤਲਬ ਕਿਆ ਬਾਤ ਹੈ ਵੀ ਉਹਦੇ 'ਤੇ ਪਰਫੋਰਮੈਂਸ ਆਪਾਂ ਕਹਿ ਦਈਏ ਵੀ ਕਿਸੇ ਵੀ ਕਰੀਮ ਨਾਲੋਂ ਜਿਹੜੀਆਂ ਬਾਜ਼ਾਰ 'ਚ ਅਵੇਲੇਬਲ ਹੈ, ਇਹ ਸਭ ਤੋਂ ਪਹਿਲਾਂ ਤਾਂ ਆਲ ਨੈਚੁਰਲ ਹੈ।
ਠੀਕ ਹੈ,
ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਗਿਆ। ਦੂਜੇ ਨੰਬਰ 'ਤੇ ਕਿਸੇ ਵੀ ਫਾਰਮੂਲੇ ਨਾਲੋਂ ਇਹਦਾ ਅਸਰ ਆਪਾਂ ਕਹੀਏ ਘੱਟੋ ਘੱਟ ਵੀ ਮੰਨ ਕੇ ਚੱਲੀਏ ਤਾਂ 10 ਗੁਣਾ ਅਸਰ ਹੈਗਾ।
ਠੀਕ ਹੈ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਉਹਨੇ ਸਾਫ਼ ਵੀ ਕਰਕੇ ਦਿਖਾ ਦਿਓ ਕਿੰਨਾ ਕੁ ਫਰਕ ਪੈਂਦਾ ਉਹ ਵਾਲਾ। ਉਧਰ ਤਾਂ ਹੋ ਗਏ 5-4 ਮਿੰਟ ਹੋ ਗਏ
ਹਾਂਜੀ ਹਾਂਜੀ, ਮੈਂ ਸਾਫ਼ ਕਰਕੇ ਦਿਖਾਉਂਦਾ ਜੀ।
ਜੀ।
ਇਹ ਆਹ ਦੇਖੋ ਜੀ, ਇਹ ਆਹ ਦੇਖੋ ਜੀ, ਰੰਗ ਦਾ ਫਰਕ ਹੈਗਾ। ਆਹ ਦੇਖੋ, ਇੱਧਰੋਂ ਰੰਗ ਦੇਖੋ ਤੇ ਇੱਧਰੋਂ ਦੇਖੋ, ਆਹ ਹੋ ਗਿਆ ਜੀ।
ਜੀ ਜੀ ਜੀ, ਬਸ 2-3 ਮਿੰਟਾਂ 'ਚ ਹੀ ਫਰਕ ਪਾਤਾ ਜੀ।
ਤੇ ਇਹਦਾ ਵੀ ਕਰਕੇ ਦਿਖਾਉਂਦਾ ਜੀ ਤੁਹਾਨੂੰ।
ਠੀਕ ਹੈ, ਇਹ ਤਾਂ ਲਾਈ ਨੂੰ ਵੀ ਹੁਣ ਕੁਝ ਕੁ ਮਿੰਟ ਹੀ ਹੋਏ ਨੇ।
ਮੈਂ ਕਿਹਾ ਕੁਝ ਸੈਕਿੰਡ ਹੀ ਹੋਏ ਨੇ ਅਜੇ, ਤੇ ਤੁਸੀਂ ਇਹਦਾ ਅਸਰ ਦੇਖਿਓ, ਹੈਰਾਨ ਹੋ ਜਾਓਗੇ।
ਠੀਕ ਹੈ,
ਇਹ ਆਹ ਦੇਖਿਓ, ਆਹ ਲਓ,
ਹੂੰ
ਹੁਣ ਦੱਸੋ ਹੈਗਾ ਅਸਰ ਡਬਲ ਕਿ ਨਹੀਂ?
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਦੇਖੋ, ਇੱਥੋਂ ਦੇਖੋ ਰੰਗ ਤੇ ਇੱਥੋਂ ਦੇਖੋ, ਆ ਵਿਦ ਇਨ ਫਿਊ ਸੈਕਿੰਡ, ਕੁਝ ਸੈਕਿੰਡ ਹੋਏ ਨੇ ਅਜੇ ਇਹਨੂੰ।
ਹੂੰ ਹੂੰ, ਠੀਕ ਹੈ,
ਤੇ ਜੇ ਆਪਾਂ ਇਹਨੂੰ 10 ਮਿੰਟ ਰੱਖੀਏ ਨਾ, ਤੇ ਇਹ ਰੰਗ ਬਹਿ ਜਾ ਬਹਿ ਜਾ ਕਰਾ ਦੂਗੀ।
ਜੀ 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 ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰਾ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਅੱਛਾ, ਇਹ ਦੱਸ ਦਿਓ ਜੇਕਰ ਤੁਹਾਡੇ ਨਾਲ ਮਿਲਣਾ ਹੋਵੇ, ਮਿਲ ਕੇ ਕੋਈ ਗੱਲਬਾਤ ਕਰਨੀ ਹੋਵੇ ਆਪਣੀ ਬਿਮਾਰੀ ਮੁਤਲਕ, ਸਕਿਨ ਮੁਤਲਕ, ਕਿਵੇਂ ਮਿਲਣ ਦਾ ਕੀ ਤੁਹਾਡੇ ਕੋਲ ਢੰਗ ਹੈ?
ਦੇਖੋ ਜੀ, ਪਹਿਲੀ ਗੱਲ ਤੇ ਮੈਂ ਇਹ ਗੱਲ ਕਲੀਅਰ ਕਰਦਾ ਵੀ ਜਿਹੜਾ ਮੇਰਾ ਫੋਨ ਹੈ ਉਹ ਮੈਂ ਆਪ ਚੱਕਦਾ ਵਾਂ, ਠੀਕ ਹੈ।
ਠੀਕ ਹੈ
ਕੋਈ ਵੀ ਮੈਨੂੰ ਫੋਨ 'ਤੇ ਕੋਈ ਵੀ ਸਲਾਹ ਮਸ਼ਵਰਾ ਕਰ ਸਕਦੇ ਹੋ, WhatsApp 'ਤੇ ਬੋਲ ਕੇ ਮੈਸੇਜ ਕਰੋ, WhatsApp 'ਤੇ ਟੈਕਸਟ ਮੈਸੇਜ ਕਰੋ, ਮੈਂ ਅਵੇਲੇਬਲ ਹਾਂ ਹਰ ਵੇਲੇ ਤੁਹਾਡੇ ਲਈ। ਅਤੇ ਦੂਜੇ ਨੰਬਰ 'ਤੇ ਮੇਰਾ ਜਿਹੜਾ ਕਲੀਨਿਕ ਹੈਗਾ ਉਹ ਹੈਗਾ jalandhar ਬੱਸ ਸਟੈਂਡ ਦੇ ਕੋਲ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ, ਅਰੋੜਾ ਪ੍ਰਾਈਮ ਟਾਵਰ ਬੇਸਮੈਂਟ 'ਚ ਫਸਟ ਸ਼ੋਪ ਹੈ, ਸ਼ੋਪ ਨੰਬਰ 1। ਤੁਸੀਂ ਮੈਨੂੰ ਇੱਥੇ ਆ ਕੇ ਮਿਲ ਸਕਦੇ ਹੋ। 7 ਡੇ ਆਪਾਂ ਓਪਨ ਹੁੰਦੇ ਹਾਂ, ਸੰਡੇ ਨੂੰ ਵੀ ਹੁੰਦੇ ਹਾਂ। ਅਤੇ ਕੋਈ ਵੀ ਸਲਾਹ ਮਸ਼ਵਰਾ ਲੈਣ ਲਈ ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਤੇ ਕਾਲ ਕਰਕੇ, ਮੈਸੇਜ ਕਰਕੇ ਕੁਛ ਵੀ ਪੁੱਛ ਸਕਦੇ ਹੋ, ਕਿਸੇ ਟਾਈਮ ਵੀ ਮੇਰੇ ਨਾਲ ਸੰਪਰਕ 'ਚ ਕਰ ਸਕਦੇ ਹੋ ਜੀ।
ਜੀ। ਅੱਛਾ ਡਾਕਟਰ ਸਾਹਿਬ, ਤੇ ਆਖਰ ਦੇ ਵਿੱਚ ਹੁਣ ਸਾਨੂੰ ਦੱਸ ਦਿਓ ਵੀ ਜਿਹਨੂੰ ਤੁਸੀਂ ਕਿਹਾ ਸੀ ਵੀ ਜਿਹੜਾ ਬੰਦਾ ਜਾਂ ਜਿਹੜਾ ਸਾਡੀ ਭੈਣ ਇਹਨੂੰ ਸ਼ੇਅਰ ਕਰੇਗੀ ਇਸ ਵੀਡੀਓ ਨੂੰ, ਜ਼ਰੂਰਤਮੰਦ ਲੋਕਾਂ ਤੱਕ ਪਹੁੰਚਦਾ ਕਰੇਗੀ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਵਾਸਤੇ ਕੀ ਤੁਸੀਂ ਗਿਫਟ ਦੇਣ ਵਾਲੇ ਹੋ?
ਦੇਖੋ ਜੀ, ਮੈਂ ਹੁਣ ਤੱਕ 10 ਜਿਹੜੀਆਂ ਲੇਡੀਜ਼ ਨੇ, 10 ਸਾਡੀਆਂ ਭੈਣਾਂ ਨੇ, ਉਹਨਾਂ ਨੂੰ 10 ਕਰੀਮਾਂ ਮੁਫਤ 'ਚ ਦੇ ਚੁੱਕਾ ਵਾਂ ਹੁਣ ਤੱਕ, ਕਿਉਂਕਿ ਡਿਊ ਟੂ ਪ੍ਰਾਈਵੇਸੀ ਰੀਜ਼ਨਸ ਆਪਾਂ ਨਾ ਉਹਨਾਂ ਦਾ ਨਾਂ, ਨਾ ਉਹਨਾਂ ਦਾ ਐਡਰੈਸ, ਨਾ ਫੋਨ ਨੰਬਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਔਨ ਕੈਮਰਾ।
ਠੀਕ
ਚੰਗਾ ਨਹੀਂ ਲੱਗਦਾ ਵੀ ਆਪਣੀ ਪ੍ਰਾਈਵੇਸੀ ਹੈ। ਤੇ ਆਉਣ ਵਾਲੇ ਟਾਈਮ 'ਚ ਇਹੀ ਸਕੀਮ ਜਿਹੜੀ ਸਾਡੀ ਹੈ, ਜੋ ਆਪਾਂ ਦੱਸਿਆ ਵੀ ਜਿਹੜਾ ਬੰਦਾ ਜਿਹੜੀ ਨੈਚੁਰਲ ਚੀਜ਼ਾਂ ਨੂੰ ਪ੍ਰਮੋਟ ਕਰਦਾ, ਉਹਨੂੰ ਅਸੀਂ ਵੀ ਪ੍ਰਮੋਟ ਕਰਦੇ ਹਾਂ। ਤੇ ਆਪਾਂ ਵਿਨਰ ਅਨਾਉਂਸ ਕਰਾਂਗੇ ਅਗਲੇ ਵੀਡੀਓ ਦੇ ਵਿੱਚ। ਤੇ ਇਹ ਵਿਨਰ ਦੀ ਕੋਈ ਲਿਮਿਟ ਨਹੀਂ ਹੈਗੀ ਵੀ ਇੱਕ ਵਿਨਰ ਅਨਾਉਂਸ ਕਰਨਾ, ਦੋ ਕਰਨੇ ਨੇ, ਜਿੰਨੇ ਵੱਧ ਤੋਂ ਵੱਧ ਸ਼ੇਅਰ ਕੀਤੇ। ਹੁਣ ਪਿਛਲੇ ਵੀਡੀਓ ਦੇ ਵਿੱਚ ਕੀ ਹੋਇਆ ਕਿ ਟਾਈ ਹੋ ਗਈ।
ਠੀਕ ਹੈ।
ਜਿੰਨੇ ਵੱਧ ਤੋਂ ਵੱਧ ਸ਼ੇਅਰ ਸੀਗੇ, ਉਹਨਾਂ ਦੇ ਨੰਬਰ ਸੇਮ ਸੀਗੇ। ਉਹ ਪੰਜ ਬੰਦੇ ਸੀਗੇ ਟੋਟਲ, ਪੰਜ ਲੇਡੀਜ਼ ਸੀਗੀਆਂ, ਆਪਾਂ ਪੰਜ ਕਰੀਮਾਂ ਦਿੱਤੀਆਂ।
ਕੀ
ਠੀਕ ਹੈ, ਜਿੰਨੇ ਵੀ ਹੋਣਗੇ, ਇਹ ਨਹੀਂ ਵੀ ਇੱਕੋ ਹੀ ਵਿਨਰ ਹੈ, ਦੋ ਹੈ, ਜਿੰਨੇ ਵੀ, ਜੇ ਟਾਈ ਹੋ ਜਾਂਦੀ ਭਾਵੇਂ 10 ਬੰਦੇ ਦੀ ਹੋ ਜੇ, ਆਪਾਂ 10 ਵੀ ਦਵਾਂਗੇ, ਕੋਈ ਗੱਲ ਨਹੀਂ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਜਿਹੜੀ ਕਰੀਮ ਹੈਗੀ ਹੈ, ਚੌਲਾਂ ਤੋਂ ਜਿਹੜੀ ਇਹ ਕਰੀਮ ਬਣਾਈ ਹੈ, ਚਾਵਲਾਂ ਤੋਂ ਕਰੀਮ ਬਣਾਈ ਹੈ, ਘਰ ਦੇ ਵਿੱਚ ਜਿਹੜੀ ਸਾਡੀ ਅਵੇਲੇਬਲ ਚੀਜ਼ ਹੈਗੀ ਉਹਦੇ ਤੋਂ ਹੀ ਬਣਾਈ ਹੈ। ਔਰ ਇਹਦੇ ਵਿੱਚ ਇਹਨੂੰ ਮਿਕਸਰ ਬਣਾ ਕੇ ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਦੱਸਿਆ, ਚੰਗੀ ਤਰ੍ਹਾਂ ਚੌਲਾਂ ਨੂੰ ਧੋ ਕੇ, ਉਬਾਲ ਕੇ, ਉਸ ਤੋਂ ਬਾਅਦ ਮਿਕਸੀ ਦੇ ਜ਼ਰੀਏ ਅਸੀਂ ਇਹਨਾਂ ਨੂੰ ਮਤਲਬ ਬਿਲਕੁਲ ਫਾਈਨ ਕਰ ਲਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਣੀ ਸਕਿਨ ਦੇ ਮੁਤਾਬਕ ਜ਼ੈਤੂਨ ਦਾ, ਬਦਾਮ ਦਾ ਤੇ ਨਾਰੀਅਲ ਦਾ ਤੇਲ ਮਿਕਸ ਕਰਕੇ ਡਾਕਟਰ ਸਾਹਿਬ ਨੇ ਕਰੀਮ ਬਣਾਈ ਹੈ। ਔਰ ਉਮੀਦ ਕਰਦਾ ਕਿ ਇਹ ਜਿਹੜੀ ਨੁਸਖਾ ਫਾਰਮੂਲਾ ਹੈ, ਸਾਡੇ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਸਾਡੇ ਵੀਰਾਂ ਨੂੰ ਵੀ ਇਹ ਇਸਤੇਮਾਲ ਦੇ ਵਿੱਚ ਜ਼ਰੂਰ ਲੈ ਕੇ ਆਉਣਗੇ। ਔਰ ਤੁਸੀਂ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।